ਇਹਨੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟੀਆਂ ਜਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ ਹੈ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਐ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 10 ਲੱਖ ਰੁਪਏ ਤੋਂ ਘੱਟ ਨਹੀਂ ਐ ਕਾਨੂੰਨ ਦਾ ਹੈ ਪਹਿਲਾਂ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਹੈ ਕੋਈ ਕਾਰ ਹੀ ਨਹੀਂ ਸੰਦਾ ਤੋਂ ਪਹਿਲੇ ਮੈਂ ਸਾਰਿਆਂ ਨੂੰ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਦੇਸ਼ ਦੇ ਵਿੱਚ ਵੱਡੀ ਜਿਹੜੀ ਖੂਬੀ ਹੈ ਇੱਕ ਡੈਮੋਕਰੈਟਿਕ ਦੇਸ਼ ਹੈ ਡੈਮੋਕ੍ਰੇਸੀ ਦੇ ਇੱਕ ਵੱਡਾ ਪਿੱਲਰ ਇੱਕ ਲੈਜਿਸਲੇਟਰ ਤੇ ਇੱਕ মিডিਆ ਤੇ ਮੈਂ ਕਿਸਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਆਇਆ ਪਰ ਮੈਂ ਕਿਤੇ ਨਹੀਂ ਦੇਖਿਆ ਸੀ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਤੇ ਪਰਚਾ ਕੀਤਾ ਗਿਆ ਇੱਕ ਕਹਾਵਤ ਹੈ 올ਡ ਇਜ਼ ਗੋਲਡ ਜਿਹੜੇ ਪੁਰਾਣੀ ਪਾਰਟੀਆਂ ਹੈ ਪੁਰਾਣੇ ਲੀਡਰ ਹੈ ਉਹਨਾਂ ਨੂੰ ਇੱਕ ਮਰਿਆਦਾ ਦਾ ਪਤਾ ਹੈ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ ਉਹਨਾਂ ਨੇ ਪੰਜਾਬ ਦੀ ਅਗਵਾਈ 22 ਸਾਲ ਕੀਤੀ ਅੱਪੋਜੀਸ਼ਨ ਚ ਵੀ ਰਹੇ ਤੇ ਸਰਕਾਰ ਚ ਵੀ ਰਹੇ ਤੁਸੀਂ ਐਸੈਂਬਲੀ ਚ ਵੀ ਦੇਖਿਆ ਭਾਵੇਂ ਵਿਰੋਧੀ ਕੁਛ ਮਰਜ਼ੀ ਬੋਲ ਨਹੀਂ ਜਾਣ ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ ਕਿਉਂਕਿ ਹਰ ਵਿਰੋਧੀ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ ਮੀਡੀਆ ਦਾ ਰਾਈਟ ਹੈ ਲਿਖਣ ਦਾ ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ ਪਰ ਜਦੋਂ ਬਾਲ ਸਾਹਿਬ ਕੋਲ ਜਾਂ ਬਾਲ ਸਾਹਿਬ ਨੇ ਕਿਤੇ ਹੁਣ ਕਿਹਾ ਕਿ ਯਾਰ ਅੱਜ ਕੀ ਲਿਖਿਆ ਹੋਰ ਕਾਕਾ ਜੀ ਕਿਵੇਂ ਆਏ ਹੋ ਕੋਈ ਕੰਮ ਹੈ ਕਿ ਕਿਵੇਂ ਲੀਡਰ ਦੀ ਆ ਪਛਾਣ ਹੁੰਦੀ ਹੈ ਹਲੇ ਤਾਂ ਬਤਨ ਦੱਸਣਾ ਚਾਹਣਾ ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ ਅਸੀਂ ਮਤਲਬ ਅਕਾਲੀ ਦਲ ਨੇ ਮਤਲਬ 5-600 ਐਪਲੀਕੇਸ਼ਨ ਦਿੱਤੀਆਂ ਇੱਕ ਦਾ ਜਵਾਬ ਨਹੀਂ ਦਿੱਤਾ ਦਿੱਂਦੀ ਨਹੀਂ ਇੰਨੇ ਠੀਠ ਹੈ ਇੰਨਾ ਕਾਨੂੰਨੀਆ ਧੱਜੀਆਂ ਉਡਾਰੇ ਆ ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਐ ਜੀਆਂ ਤਾਂ ਨਹੀਂ ਹੋਣ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟੀਆਂ ਜਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ ਹੈ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਐ ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੇ ਕੈਂਪੇਨ ਵਾਸਤੇ ਮੁੱਖ ਮੰਤਰੀ ਨੂੰ ਚੱਕਦਾ ਹੈ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਐ ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 10 ਲੱਖ ਰੁਪਏ ਤੋਂ ਘੱਟ ਨਹੀਂ ਹੈ ਤੁਸੀਂ ਆਰਟੀਆ ਤੋਂ ਪਛੇ ਡੇ ਦਿਨਗੇ ਇਹਨਾਂ ਦੇਣਾ ਨਹੀਂ ਆ ਉਹਦਾ ਫਿਰ ਸਾਲ ਬਾਅਦ ਕਢਾਵਾਂਗੇ ਪਰ ਤੁਸੀਂ ਹੈਰਾਨ ਰਹਿ ਜਾਓਗੇ ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ ਭਾਵੇਂ ਮੱਧਿਆ ਪ੍ਰਦੇਸ਼ ਪਏ ਜਿੱਥੇ ਵੀ ਗਿਆ ਪੰਜਾਬ ਜੈੱਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ ਦੂਜੀ ਗੱਲ ਪੰਜਾਬ ਦੇ ਜਿੰਨੇ ਅਫਸਰ ਹੈ ਜਿਹੜੇ ਮੇਨ ਸੈਕਰੀ ਹੈ ਆਰਡੀਆ ਤੱਕੜਾਓ ਕਿ ਕਿੰਨੀ ਵਾਰ ਦਿੱਲੀ ਗਿਆ ਤੇ ਕਿਸ ਵਾਸਤੇ ਗਿਆ ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਹੈ ਹੁਕਮ ਲੈਣ ਵਾਸਤੇ ਜਦੋਂ ਆਪਾਂ ਸੌਂਖ ਚੁੱਕਦੇ ਆਂ ਉਹ ਆਪ ਗਵਰਨਰ ਸਾਹਿਬ ਦਿੰਦੇ ਆ ਕੀ ਲਿਖਿਆ ਹੁੰਦਾ ਉਸ ਚ ਕਿਸ ਉਹ ਤਾਂ ਸੀਕਰੇਸੀ ਕੀ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਆ ਕਿ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਆ ਉਹ ਇੱਕ ਸੀਕ੍ਰੇਟ ਡਾਕੂਮੈਂਟ ਆ ਸਟੇਟ ਦਾ ਤੁਸੀਂ ਉਸ ਸੀਕਰੇਸੀ ਨੂੰ ਕਾਇਮ ਕਰਨਾ ਹੈ ਇੱਥੇ ਕੀ ਹੈ ਕਿ ਇੱਥੇ ਦਾ ਸਾਰੀ ਅਫਸ ਦਫ਼ਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫੈਲਾ ਪੜਦਾ ਤਾਂ ਮਨਿਸਟਰ ਦੀ ਕੋਈ ਵੈਲਿਊ ਨਹੀਂ ਹੈ ਫੈਸਲੇ ਕੈਬਨਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ ਹਰ ਮਨਿਸਟਰ ਦੇ ਨਾਲ ਮੀਟਿੰਗ 'ਚ ਬੰਦੇ ਬੈਠੇ ਆ ਤੁਸੀਂ ਕਿਸੇ ਮਰਜੀ ਅਫਸਰ ਤੋਂ ਪੁੱਛ ਲਓ ਕਾਨੂੰਨ ਦਾ ਹੈ ਪਹਿਲਾਂ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਕੋਈ ਕਰ ਹੀ ਨਹੀਂ ਸਕਦਾ ਐਂਡ ਦਲੇਰੀ ਨਾ ਕੀਤਾ ਆ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਲਾਵਾਂਗੇ ਸਰਕਾਰ ਵਿੱਚ ਤੁਸੀਂ ਦੇਖ ਲਓ ਸਾਡੇ ਟਾਈਮ ਸਾਡਾ মিডিਆ ਦਾ ਬਜਟ ਹੁੰਦਾ ਸੀ 30-35 ਕਰੋੜ ਰੁਪਇਆ ਆ 4 ਸਾਲਾਂ ਦੇ ਨਾਲ ਸਾਡੇ 4000 ਕਰੋੜ ਤੱਕ ਖਰਚਾ ਇਹਨਾਂ ਨੇ ਅਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫਾਲੋ ਨਹੀਂ ਕਰਦੇ ਡਾਇਰੈਕਟ ਆਰਡਰ ਨੇ ਹੁਣ ਕੋਈਸ ਵੀ ਤੁਸੀਂ ਅਫਸਰਾਂ ਨਾਲ ਗੱਲ ਕਰੋ ਨਹੀਂ ਸਾਨੂੰ ਕੋਈ ਨਹੀਂ ਪਤਾ ਉੱਤੋਂ ਇਹਨਾਂ ਦਾ ਕੋਈ ਇਹਨਾਂ ਨੇ ਕੋਈ ਵਕੀਲ ਰੱਖਿਆ ਦੋ ਇੱਕ ਉਹਨ ਕੋਈ ਰਿਟਾਇਰਡ ਸੀਪੀਏ ਦਾ ਬੰਦਾ ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਜੀ ਆਹ ਕਰਨਾ ਹੈ ਇਹਦੇ ਆ ਪਰਚਾ ਦੇਣਾ ਹੈ ਇਹਦੇ ਤੇ ਆਹ ਕਰਨਾ ਉਹ ਹਰ ਚੀਜ਼ ਮੌਨਟਰ ਕਰਕੇ ਨਾਲ ਨਾਲ ਪਰਚਾ ਪੰਜਾਬੀ ਵੀ ਟਕੇਦਾ ਕਰਦੇ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ ਨਾ ਐਂਡਫੇਸ ਜਿਹੜਾ ਥੋੜਾ ਮੋਟਾ ਬਲੇਰੀ ਨਾ ਖੜਦਾ ਹੈ ਉਹ ਸਸਪੈਂਡ ਫਿਰ ਸਸਪੈਂਡ ਕਰਕੇ 6 ਮਹੀਨੇ ਸਸਪੈਂਡ ਹੀ ਰੱਖਦੇ ਹੈ ਜਿੰਦ ਤੱਕ ਬੰਦਾ ਜਵਾਂ ਹੀ ਨਾ ਹਿੱਲ ਜੇ ਸੋ ਮੇਰੀ ਬੇਨਤੀ ਹੈ ਪੁਰਾਣਾ ਮੰਨਿਓ ਬਣਾਇਆ ਵੀ ਤੁਸੀਂ ਸੀ ਸਰ ਮੈਂ ਤੁਹਾਨੂੰ ਸਹੀ ਦੱਸੋ ਸੋ ਤੁਸੀਂ ਬਣਾਇਆ ਸੀ ਅਸੀਂ ਉਦੋਂ ਬੜੇ ਹੱਥ ਜੋੜੇ ਕਿਆ ਭੱਗ ਹੈ ਸਾਰੇ ਤੁਸੀਂ ਦੇਖ ਲਓ ਐ ਜੀ ਹਵਾ ਕ੍ਰੀਏਟ ਕਰਤੀ ਕਿ ਲੋਕਾਂ ਨੇ ਲੀਡਰ ਹੀ ਨਹੀਂ ਪਛਾਣੇ ਮੈਂ ਤੁਹਾਨੂੰ ਛੋਟੀ ਗੱਲ ਕਰਦਾ ਹਾਂ ਜਲਾਲਾਬਾਦ ਮੈਂ ਇਲੈਕਸ਼ਨ ਲੜਿਆ ਜਿਹੜੇ ਮੈਂ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਉਹਦਾ ਤੁਸੀਂ ਪਿਛੋਖੜ ਦੇਖੋ ਚੰਡੀਗੜ੍ਹ ਵਿੱਚ ਉਹਨੇ ਬਰੋਥਰ ਰਲ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਦਾ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ ਥੱਲੇ ਬਿਠਾਇਆ ਬੈਂਕ ਲੁੱਟਣ ਦਾ ਉਹਦੇ ਤੇ ਪ੍ਰੋਤਿਆ ਲੈਣ ਦੇ ਉਹਦੇ ਤੇ ਪਰਚੇ ਉਹਦਾ ਫਾਦਰ ਤਾਂ ਹੁਣੇ ਨਿਕਲ ਕੇ ਆਇਆ ਹੈ ਕੁਝ ਦੇਖਿਆ ਨਹੀਂ ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਹੈ ਉਹ ਸੱਚ ਹੈ ਹੁਣ ਕਰ ਕੀ ਰਿਹਾ ਇਹਨਾਂ ਨੇ ਪਤ ਨਹੀਂ 2-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ 24 ਘੰਟੇ ਝੂਠ ਤੇ ਚੂਠ ਆ ਦੇਖ ਬੰਟੀ ਰਮਾਣਾ ਚ ਖੜੇ ਇਹਨਾਂ ਦੀ ਪਰਚਾ ਦਿੱਤਾ ਸੀ ਇਹਨੇ ਇਹਨੇ ਕੋਈ ਬਿਆਨ ਦਿੱਤਾ ਸੀ ਇਹਦੇ ਦੀ ਪਰਚਾ ਸਾਰੇ ਦੇ ਪਰਚਾ ਸੋਚਦੇ ਐ ਕਿ ਅਸੀਂ ਡਰਾ ਕੇ ਰਾਜ ਕਰਾਂਗੇ ਡਰਾ ਕੇ ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ ਪੰਜਾਬੀ ਪਿਆਰ ਨਾਲ ਕੁਛ ਮਰਜ਼ੀ ਮੰਨ ਜਾਂਦੇ ਐ ਪਰ ਧੱਕਾ ਪੰਜਾਬੀ ਨਹੀਂ ਸੋ ਤੁਸੀਂ ਇਤਿਹਾਸ ਆਪਣੇ ਪੰਜਾਬ ਦਾ ਜਿੰਨਾ ਧੱਕਾ ਕਰੋਗੇ ਉਹਨੇ ਡੜ ਕੇ ਪਹਿਨਗੇ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਦੇਖੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਇਹਨਾਂ ਨੇ ਬਣਾਤੀ ਹੈ ਜੋ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜੋ ਫਾਈਨੈਂਸਸ ਦੀਆਂ ਧੱਜੀਆਂ ਉਡਾਈਆਂ ਜੋ ਇਥੇ ਲਾ ਨਾਡ ਖਰਾਬ ਸਾਰਾ ਕੁਝ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ ਪੰਜਾਬ ਪ੍ਰਤੀ ਕੇਜਰੀਵਾਲ ਨੂੰ ਸਸੋੜੀਏ ਨੂੰ ਜੈਨ ਨੂੰ ਜਿਨ੍ਹਾਂ ਨੂੰ ਮਹਿਕਮੇ ਵੰਡੇ ਐ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਇਆ ਹੈ ਜੇ ਇਹਨਾਂ ਨੂੰ ਨਹੀਂ ਵੜਮਦੀ ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ ਸੋ ਅਸੀਂ ਤੁਹਾਡੇ ਨਾਲ ਆਏ ਤੁਸੀਂ ਕਾਲੀ ਦਲ ਦਾ ਇਤਿਹਾਸ ਜਾਣਦੇ ਹੋ ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਆ ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ ਹੱਤੋਂ ਯਾਦਾ ਰਿਸਪੈਕਟ মিডিਆ ਨੂੰ ਦਿੱਤਾ ਗਿਆ ਭਾਵੇਂ ਕੁਝ ਵੀ ਲਿਖਿਆ ਕੋਈ ਇੱਕ ਰਾਈਟ ਹੈ ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਕਿ ਤੂੰ ਮੇਰੇ ਖਿਲਾਫ ਕਿਉਂ ਲਿਖਿਆ ਯਾਰ ਕੋਈ ਗੱਲ ਨਹੀਂ ਹਰ মিডিਆ ਦਾ ਕੰਮ ਹੀ ਹੈ ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ মিডিਆ ਦਾ ਕੰਮ ਨਹੀਂ ਦੱਸਣਾ ਕੀ ਹੋ ਰਿਹਾ ਪਰ ਆਹ ਲੜਾਈ ਦੇਖੋ ਤੁਹਾਨੂੰ ਲੜਨੀ ਪਣੀ ਹੈ ਤੁਹਾਡੇ ਕੋਲੇ ਤਾਕਤ ਹੈ ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਲਈ ਉਹਨੂੰ ਤਾਕਤ ਨੂੰ ਵਰਤਣੀ ਪੈਣੀ ਹੈ ਭਾਵੇਂ ਜਿੰਨੀਆਂ ਮਰਜੀ ਤੁਹਾਨੂੰ ਲਾਲਚਾ ਦੇ ਦੇਣ ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਆ ਆਪਣਾ ਘਰ ਹੈ ਆ ਝਾੜੂ ਵਾਲਿਆਂ ਦਾ ਘਰ ਨਹੀਂ ਹੈ ਪੰਜਾਬ ਆ ਆਪਣਾ ਘਰ ਹੈ ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ ਇਹਨਾਂ ਦਾ ਨਹੀਂ ਹੋਊਗਾ ਸੋ ਤੁਹਾਡੇ ਨਾਲ ਹੈ ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਲੱਗਾਂਗੇ ਆ ਲੜਾਈ ਅਖੀਰ ਤੱਕ ਲੜਨੀ ਹੈ ਪ੍ਰੈਸ ਦੀ ਆਜ਼ਾਦੀ ਪੰਜਾਬ ਦੇ ਲੋਕਾਂ ਦੀ ਆਜ਼ਾਦੀ ਇਕੱਲੇ ਪ੍ਰੈਸ ਦੀ ਨਹੀਂ ਹੈ ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ ਉਹਨੂੰ ਵੀ ਅੰਦਰ ਕਰ ਦਿੰਦੇ ਆ ਜੇ ਆਮ ਬੰਦਾ ਵੀ ਆਪਣੇ ਫੇਸਬੁੱਕ ਤੇ ਕੁਝ ਲਿਖ ਦਿੰਦਾ ਨਾ ਉਹਦੇ ਦਾ ਹੀ ਪਰਚਾ ਕਰ ਦਿੰਦੇ ਆ ਸੋ ਆ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ ਅਸੀਂ ਤੁਹਾਡੇ ਨਾਲ ਆ ਤੇ ਵਿਸ਼ਵਾਸ ਦੋਣੇ ਕਿਸੇ ਚੀਜ਼ ਦੀ ਕਿਸੇ ਟਾਈਮ ਤੁਹਾਨੂੰ ਹੁਕਮ ਦੋਗੇ ਕਿੱਥੇ ਵੀ ਕਰਨਾ ਜੋ ਕਰਨਾ ਵੀ ਆਰ देयर ਵਿਦ ਯੂ ਬਹੁਤ ਬਹੁਤ ਧੰਨਵਾਦ ਵਾਈਗੁਰੂ ਜੀ ਦਾ ਖਾਲਸਾ ਵੇਗੋਦੇ